Rajveer Jawanda ਦਾ ਸਦੀਵੀ ਵਿਛੋੜਾ, ਕਿਵੇਂ ਜਰੇਗੀ ਉਹਦੀ ਮਾਂ, ਕਿਵੇਂ ਜਰੇਗੀ ਉਹਦੀ ਪਤਨੀ, ਕਿਵੇਂ ਜਰਨਗੇ ਉਹਦੇ ਬੱਚੇ ਤੇ ਉਹਦੀ ਦਾਦੀ। ਸੰਗੀਤ ਤੇ ਕਲਾਕਾਰ ਜਗਤ ਦੇ ਅੰਬਰ ਤੇ ਧਰੁਵ ਤਾਰੇ ਵਾਂਗ ਚਮਕਣ ਵਾਲੇ ਰਾਜਵੀਰ ਜਵੰਦਾ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਫੋਰਟਿਸ ਹਸਪਤਾਲ 'ਚ ਫਿਲਮੀ ਤੇ ਸੰਗੀਤ ਜਗਤ ਦੇ ਸਿਤਾਰੇ ਵੱਡੀ ਗਿਣਤੀ 'ਚ ਪਹੁੰਚੇ। ਹਰ ਇੱਕ ਦੀਆਂ ਅੱਖਾਂ 'ਚ ਨੀਰ ਝਲਕ ਰਿਹਾ ਸੀ। ਬਹੁਤ ਹੀ ਛੋਟੀ ਜਿਹੀ ਉਮਰੇ ਬਾਲੀਵੁੱਡ ਤੇ ਬਾਲੀਵੁੱਡ 'ਚ ਵੱਡਾ ਨਾਮ ਕਮਾ ਚੁੱਕਾ ਸੀ ਰਾਜਵੀਰ ਜਵੰਦਾ। ਸਾਫ਼ ਸੁਥਰੀ ਗਾਇਕੀ ਕਰਕੇ ਪੰਜਾਬ ਦਾ ਹਰਮਨ ਪਿਆਰਾ ਕਲਾਕਾਰ ਸੀ। ਦੁਨੀਆ ਦੇ ਹਰ ਕੋਨੇ 'ਚ ਰਾਜਵੀਰ ਨੂੰ ਚਾਹਣ ਵਾਲਿਆਂ ਦੇ ਉਸ ਦੀ ਤੰਦਰੁਸਤੀ ਦੇ ਲਈ ਅਰਦਾਸਾਂ ਵੀ ਕੀਤੀਆਂ, ਮੱਥੇ ਵੀ ਟੇਕੇ, ਪਰ ਜਿਵੇਂ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਤੇ ਅੱਜ ਰਾਜਵੀਰ ਜਵੰਦਾ ਹਮੇਸ਼ਾ ਲਈ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਰਾਜਵੀਰ ਦੇ ਦੋ ਬੱਚੇ, ਇੱਕ ਪੰਜ ਸਾਲ ਦਾ ਤੇ ਇੱਕ ਬੱਚਾ ਦਸ ਸਾਲ ਦਾ। ਉਸ ਦੀ ਪਤਨੀ ਤੇ ਮਾਂ ਇਹ ਵਿਛੋੜਾ ਕਿਵੇਂ ਬਰਦਾਸ਼ਤ ਕਰਨਗੇ? ਜਗਰਾਉਂ ਕੋਲ ਰਾਜਵੀਰ ਦੇ ਜੱਦੀ ਪਿੰਡ ਪੋਨਾ 'ਚ ਕੱਲ੍ਹ ਨੂੰ ਅੰਤਿਮ ਦਰਸ਼ਨ ਦੇ ਸੰਸਕਾਰ ਹੋਵੇਗਾ। ਰਾਜਵੀਰ ਦੇ ਪਿੰਡ ਦੇ ਹਰ ਘਰ ਵਿੱਚ ਚੁੱਲ੍ਹਾ ਠੰਡਾ ਹੈ, ਕਿਸੇ ਦੇ ਗਲੇ ਵਿੱਚੋਂ ਨਿਵਾਲਾ ਨਹੀਂ ਉਤਰ ਰਿਹਾ। ਹਰ ਕੋਈ ਰੱਬ ਨਾਲ ਗਿਲਾ ਜ਼ਰੂਰ ਕਰ ਰਿਹਾ ਹੈ ਕਿ ਰੱਬਾ ਇੰਨਾ ਧੱਕਾ ਕਿਉਂ ਕੀਤਾ। ਪਰ ਉੱਥੇ ਹੀ ਕੁਝ ਜਾਗਰੂਕ ਲੋਕ ਅਵਾਰਾ ਪਸ਼ੂਆਂ ਤੇ ਸਖਤ ਟਿੱਪਣੀ ਕਰਦੇ ਹੋਏ ਨਜ਼ਰ ਆਏ। ਇਹ ਉਹੀ ਅਵਾਰਾ ਪਸ਼ੂ ਨੇ ਜਿਨ੍ਹਾਂ ਕਰਕੇ ਵੱਡੇ ਵੱਡੇ ਬਵਾਲ ਮੱਚਦੇ ਨੇ, ਪਰ ਇਹਨਾਂ ਅਵਾਰਾ ਪਸ਼ੂਆਂ ਕਰਕੇ ਕੀਮਤੀ ਜਾਨਾਂ ਤਾਂ ਜਾ ਰਹੀਆਂ ਨੇ, ਉਸ ਦਾ ਜ਼ਿੰਮੇਵਾਰ ਕੌਣ ਹੈ? ਰਾਜਵੀਰ ਜਵੰਦਾ ਅੱਜ ਸਾਡੇ ਵਿੱਚ ਹੁੰਦਾ ਜੇ ਕਿਤੇ ਅਵਾਰਾ ਪਸ਼ੂ ਸੜਕਾਂ ਤੇ ਨਾ ਹੁੰਦੇ।
ਤਰ੍ਹਾਂ ਅਕਸਮਾਤ ਨਿਧਨ ਹੋ ਗਿਆ ਜੀ, ਫਿਰ ਚਰਨਜੀਤ ਅਹੂਜਾ ਜੀ ਦਾ ਹੋ ਗਿਆ, ਹੁਣ ਇਹ ਸਾਡਾ ਯੰਗ ਬੱਚਾ, ਇੰਨਾ ਸੋਹਣਾ ਸੁਨੱਖਾ ਸਿੰਗਰ ਵੀ ਤੇ ਐਕਟਰ ਵੀ, ਬਹੁਤ ਘਾਟਾ ਪਿਆ ਹੈ। ਸਾਡਾ ਆਪਣਾ ਛੋਟਾ ਭਰਾ, ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ, ਉਹਦਾ ਅਫਸੋਸ ਹੈ। ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ, ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ, ਉਹਨਾਂ ਦੀ ਮਦਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਮਤਲਬ ਜਿਹਨੂੰ ਅਸੀਂ ਕਦੇ ਵੀ ਘਾਟੇ ਨੂੰ ਪੂਰਾ ਨਹੀਂ ਕਰ ਸਕਦੇ। ਇਹ ਉਹੋ ਜਿਹਾ ਸਮਾਂ ਹੈ। ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀਗੇ, ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਸੀਗੇ, ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ, ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ। ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਹਾਂ ਕਿ ਮਹਾਰਾਜ ਤੁਸੀਂ ਇਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ।
ਕਹਿਣ ਨੂੰ ਤਾਂ ਕੁਝ ਰਹਿ ਹੀ ਨਹੀਂ ਗਿਆ ਸਰ, ਕੁਝ ਵੀ ਕਹਿਣ ਨੂੰ ਕੁਝ ਨਹੀਂ ਰਹਿ ਗਿਆ। ਬਸ ਬੇਨਤੀ ਹੈ ਸਾਰਿਆਂ ਨੂੰ ਕਿ ਅੱਜ ਰਾਜਵੀਰ ਨੂੰ ਘਰ ਲੈ ਕੇ ਜਾਇਆ ਜਾਏਗਾ, ਪਿੰਡ ਉਹਦੇ ਜੱਦੀ ਪਿੰਡ ਲੈ ਕੇ ਜਾਇਆ ਜਾਏਗਾ, ਜਿੱਥੇ ਕੱਲ੍ਹ ਨੂੰ ਸੰਸਕਾਰ ਹੋਏਗਾ, ਤੇ ਜਿਹੜੇ ਵੀ ਉਹਦੇ ਚਾਹਣ ਵਾਲੇ ਨੇ ਉੱਥੇ ਕੱਲ੍ਹ ਨੂੰ ਪਹੁੰਚ ਕੇ ਅੰਤਿਮ ਦਰਸ਼ਨ ਕਰ ਸਕਦੇ ਆ। ਇੰਨਾ ਹੀ ਸਾਥ ਸੀਗਾ ਉਹਦਾ ਸਾਡੇ ਨਾਲ।
ਬਾਕੀ ਪਰਮਾਤਮਾ ਉਹਨਾਂ ਦੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਅ, ਇਹ ਬਹੁਤ ਵੱਡਾ ਲਾਸ ਹੈ। ਇੱਕ ਉਹਦੇ ਬੱਚੇ ਜਿਹੜੇ ਹੈਗੇ ਆ, ਇੱਕ ਦਸ ਸਾਲ ਦਾ, ਇੱਕ ਪੰਜ ਸਾਲ ਦਾ, ਉਹ ਜਿਹੜਾ ਫਾਦਰ ਦਾ ਜਾਣਾ, ਉਹ ਲਾਸ ਕੋਈ ਪੂਰਾ ਨਹੀਂ ਕਰ ਸਕਦਾ।
ਐਮੀ ਵਿਰਕ ਸਾਹਿਬ ਨੇ ਦੱਸਿਆ ਹੈਗਾ ਕਿ ਪਿ- ਪਿੰਡ ਸੰਸਕਾਰ ਹੋਊਗਾ। ਉਹ ਡੈਥ ਸਵੇਰੇ ਹੀ ਹੋਈ ਹੈ ਜੀ। ਹਾਂ, ਪਤਾ ਨਹੀਂ ਜੀ, ਇਹਨੇ ਦੱਸਿਆ ਨਹੀਂ। ਪਿੰਡ ਜੀ, ਪਿੰਡ, ਪਿੰਡ ਜੀ, ਪਿੰਡ।
ਇੰਨਾ ਸਾਊ ਮੁੰਡਾ, ਇੰਨਾ ਜਵਾਨ ਪੁੱਤ, ਹਲੇ ਪਿਓ ਤੁਰਿਆ ਜਾਂਦਾ, ਬਹੁਤ ਵੱਡਾ ਘਾਟਾ ਹੈ ਜੀ।
ਸੋ ਦੇਖੋ ਪੂਰਾ ਪੰਜਾਬ
ਵ- ਵ- ਵਧੀਆ ਐਕਟਰ, ਵਧੀਆ ਸਿੰਗਰ ਹਨਾ, ਸਾਡੇ ਪੰਜਾਬ ਦਾ ਬਹੁਤ ਹੀ ਵੱਡਾ ਕਲਾਕਾਰ ਮੈਂ ਸਮਝਦਾ ਚਲਾ ਗਿਆ ਹਨਾ। ਸੱਚੀ ਕੁਛ ਸੋਚਦਾ ਨਹੀਂ ਬਾਈ, ਕੁਛ ਨਹੀਂ ਸੋਚਦਾ, ਕੁਛ ਨਹੀਂ ਸੋਚਦਾ। ਪ੍ਰਮਾਤਮਾ ਬਹੁਤ ਵੱਡਾ ਧੱਕਾ ਕਰ ਗਿਆ ਪਰਿਵਾਰ ਨਾਲ, ਬੱਚਿਆਂ ਨਾਲ, ਬਹੁਤ ਵੱਡਾ, ਬਹੁਤ ਵੱਡਾ ਧੱਕਾ ਕਰ ਗਿਆ।